ਇਹ ਆਈ ਹੈ ਚੈਂਪੀਅਨ ਮੱਝ ਹੈ, ਇਹ ਪਹਿਲਾਂ ਹੀ ਮੇਲਿਆਂ ਦੀ ਜੇਤੂ ਮੱਝ ਹੈ ਨਾ ਜੀ?
ਇਹ ਕਰਮਾਂ ਵਾਲੀ ਜਿਹੜੀ ਵੀ ਮੇਲੇ 'ਚ ਵੜਦੀ ਉੱਥੇ ਇਨਾਮ ਲੈ ਕੇ ਆਉਂਦੀ ਹੈ ਤੇ ਮੇਲੇ ਤੇ ਐਰਕਾਂ ਉੱਥੋਂ ਲਈ 16 ਲੱਖ ਦੀ ਖਰੀਦੀ ਲੀਲੀ ਦੀ ਇਹਨਾਂ ਦੀ।
ਇਹ ਕੋਈ ਨਾ ਕੋਈ ਇਨਾਮ ਲੈ ਕੇ ਆਉਂਦੀ ਹੈ। ਸੋ ਠੀਕ ਹੈ ਜੀ, ਠੀਕ ਹੈ, ਉਹ ਤੁਸੀਂ ਖਰੀਦੀ ਸੀ। ਜਿਹੜੀ 16 ਲੱਖ ਵਾਲੀ ਮੱਝ ਹੈ ਬਾਈ, ਧਨੌਲੇ ਚਰਚਾ ਦਾ ਵਿਸ਼ਾ ਬਣੀ ਸੀ।
ਹਾਂਜੀ, ਹਾਂਜੀ।
ਉਹ ਵੀ ਇਹ ਵੀਰ ਹੋਰਾਂ ਨੇ ਖਰੀਦੀ ਹੈ, ਇਹਨਾਂ ਨੂੰ ਹੌਸਲਾ ਮਿਲਿਆ ਹੈ।
ਹਾਂਜੀ, ਹਾਂਜੀ।
ਹਾਂ ਹਾਂਜੀ ਦੋਸਤੋ, PDFA ਪੇਵਾ ਦੇ ਵਿੱਚ ਜਿਹੜੀ ਪਹਿਲੇ ਨੰਬਰ ਤੇ ਆਈ ਹੈ ਨਾ ਜੀ?
ਹਾਂ, ਪਹਿਲੇ ਨੰਬਰ ਤੇ।
ਪਹਿਲੇ ਨੰਬਰ ਤੇ ਦੁੱਧ ਚੁਆਈ ਦੇ ਵਿੱਚੋਂ ਇਹ ਆਈ ਹੈ, ਚੈਂਪੀਅਨ ਮੱਝ ਹੈ, ਇਹ ਪਹਿਲਾਂ ਹੀ ਮੇਲਿਆਂ ਦੀ ਜੇਤੂ ਮੱਝ ਹੈ ਨਾ ਜੀ?
ਇਹ ਕਰਮਾਂ ਵਾਲੀ ਜਿਹੜੀ ਵੀ ਮੇਲੇ 'ਚ ਵੜਦੀ ਉੱਥੇ ਇਨਾਮ ਲੈ ਕੇ ਆਉਂਦੀ ਹੈ।
ਇਹ ਕੋਈ ਨਾ ਕੋਈ ਇਨਾਮ ਲੈ ਕੇ ਆਉਂਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਦੁੱਧ ਇਹਨੇ ਇੱਥੇ ਰਿਕਾਰਡ ਕਰਵਾਇਆ ਜੀ?
ਇੱਥੇ ਵੀਰੇ ਮਤਲਬ ਵੀ 16 ਕੁ ਪਲੱਸ ਕਰਾਇਆ ਦੀਆਂ।
16 ਤੋਂ ਥੋੜਾ ਜਿਹਾ ਪਲੱਸ ਹੈ।
ਪਲੱਸ ਹੈ ਜੀ, ਹਾਂਜੀ ਜੀ।
ਪਹਿਲੇ ਸੂਏ ਦਾ ਤੁਸੀਂ ਦੇਖ ਲਓ ਵੀ ਇਹਨੇ ਅੱਗੇ ਜਾ ਕੇ ਕੀ ਕਰਨਾ ਹੈ ਨਾ।
ਹਾਂਜੀ,
ਕੋਈ ਬਾਹਲਾ ਵੱਡਾ ਬਾਡੀ ਸਟਰਕਚਰ ਵੀ ਹੈਗਾ, ਆਪਾਂ ਕਹਿ ਸਕਦੇ ਹਾਂ।
ਹਾਂਜੀ, ਹਾਂਜੀ, ਬਸ ਸਹੀ ਗੱਲ ਵੱਡੀ।
ਕਿਹੜੇ ਦਾ ਸੀਮਨ ਹੈ ਜੀ, ਕਿਹੜੇ?
ਇਹ 77 577 ਦੀ ਵਿੱਚ।
77 577 ਦੀ ਹੈ ਜਿਹੜੀ ਇਹ ਝੋਟੀ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਤੇ। ਮਿਹਨਤ ਇਹਦੇ ਪਿੱਛੇ ਬੋਲਦੀ ਹੈ, ਭੈਣ ਵੀ ਜਿਹੜੀ ਨਾਲ ਆਪਣੇ ਸਾਰੇ ਮੇਲਿਆਂ ਦੇਖੀ ਗਈ ਹੈ ਨਾ ਜੀ।
ਹਾਂਜੀ, ਹਾਂਜੀ।
ਜੇ ਆਪਾਂ ਨੂੰ ਪੂਰੇ ਪਰਿਵਾਰ ਦਾ ਸਹਿਯੋਗ ਹੈ ਤਾਂ ਹੀ ਆਪਾਂ ਇਹ ਪੋਜੀਸ਼ਨਾਂ ਤੇ ਆ ਸਕਦੇ ਹਾਂ ਨਾ ਜੀ। ਬਿਲਕੁਲ। ਤੋ ਤੁਹਾਡਾ ਤਾਂ ਸਿਆਲ ਮੈਨੂੰ ਲੱਗਦਾ ਮੇਲਿਆਂ 'ਚ ਹੀ ਲੰਘ ਜਾਣਾ ਨਾ ਇਸ ਤੋਂ ਬਾਅਦ।
ਇਸ ਤੋਂ ਬਾਅਦ ਚ ਬੂਹ ਮੇਲਾ ਚੱਲਿਆ ਨਾ, ਲੀਲੀ ਰਾਵੀ ਦੋ ਸਾਡੀਆਂ ਮੇਲੇ ਸਿੱਧੀਆਂ ਉੱਥੋਂ ਬਸ ਇੱਥੋਂ ਡਰਾਈ ਮੈਂ ਮੇਲੇ ਦੀ ਉਤਰਨਾ ਫੇਰ ਜਾ ਕੇ ਦੀਆਂ।
ਠੀਕ ਹੈ ਜੀ।
ਉਹਦੀ ਕੱਲ੍ਹ ਨੂੰ ਚਵਾਈ ਪੱਕੀ ਮੇਲਿਆਂ ਦੀ ਦੀਆਂ।
ਹਾਂਜੀ।
ਉਹ ਅਸੀਂ ਧਨੌਲੇ ਮੇਲੇ ਤੇ ਐਰਕਾਂ ਉੱਥੋਂ ਲਈ 16 ਲੱਖ ਦੀ ਖਰੀਦੀ ਲੀਲੀ ਦੀ ਇਹਨਾਂ ਦੀ।
ਠੀਕ ਹੈ ਜੀ, ਠੀਕ ਹੈ, ਉਹ ਤੁਸੀਂ ਖਰੀਦੀ ਸੀ। ਜਿਹੜੀ 16 ਲੱਖ ਵਾਲੀ ਮੱਝ ਹੈ ਬਾਈ, ਧਨੌਲੇ ਚਰਚਾ ਦਾ ਵਿਸ਼ਾ ਬਣੀ ਸੀ।
ਹਾਂਜੀ, ਹਾਂਜੀ।
ਉਹ ਵੀ ਇਹ ਵੀਰ ਹੋਰਾਂ ਨੇ ਖਰੀਦੀ ਹੈ, ਇਹਨਾਂ ਨੂੰ ਹੌਸਲਾ ਮਿਲਿਆ ਹੈ।
ਹਾਂਜੀ, ਹਾਂਜੀ।
ਹੌਸਲਾ ਮਿਲਿਆ, ਵੱਡੀ ਕਾਮਯਾਬੀ ਹਰ ਇੱਕ ਬੰਦੇ ਦੇ ਜਿਹੜੀ ਆਪਾਂ ਦੇਖਦੇ ਹਾਂ, ਉਹ ਭੈਣ ਦੀ ਹੈ ਜਿਹੜੀ ਇਹਨਾਂ ਦੇ ਨਾਲ ਰਹਿੰਦੀ ਹੈ, ਤੁਹਾਨੂੰ ਵੀ ਹੌਸਲਾ ਮਿਲਦਾ ਉਸ ਚੀਜ਼ ਨਾਲ।
ਹਾਂਜੀ, ਹਾਂਜੀ ਭਾਈ।
ਸੋ ਇਸ ਤੋਂ ਬਿਨਾਂ ਹੋਰ ਵੀ ਤੁਸੀਂ ਕਿਸੇ ਜਾਨਵਰ ਤੇ ਕੰਮ ਕਰ ਰਹੇ ਹੋ?
ਅਸੀਂ ਭਾਈ ਨਾਲ ਸਾਡਾ ਵਪਾਰ ਸੇਲ ਦਾ ਕੰਮ ਹੈ ਦਦੀਆਂ।
ਠੀਕ ਹੈ ਜੀ।
ਤੇ ਨਾਲ YouTube ਦਾ ਆਪਣਾ ਚੈਨਲ ਹੈ ਜਗਦੀਪ ਡੇਅਰੀ ਫਾਰਮ ਦਦੀਆਂ।
ਹਾਂਜੀ।
ਤੇ ਬੜਾ ਪਿਆਰ ਸਾਰੇ ਭਰਾ ਦਿੰਦੇ ਆ ਜਿਹੜੀ ਗੱਲ।
ਬਿਲਕੁਲ, ਹਾਂਜੀ।
ਤੇ ਇਹਨਾਂ ਵੀ ਨਾਲ ਹਰਿਆਣੇ ਚੋਂ ਖੜ ਕੇ ਮਤਲਬ ਸੇਲ ਵੀ ਮੱਝਾਂ ਕਰਦੇ ਆ ਵੱਡੇ ਵੀਰ। ਤੇ ਇਹ ਖਾਸ ਕਰਕੇ ਜਿਹੜੀਆਂ ਝੋਟੀਆਂ ਭਾਈ ਮੇਲੇ ਵਾਲੀਆਂ, ਇਹ ਤੇ ਸਾਡੇ ਘਰ ਦੀਆਂ ਝੋਟੀਆਂ।
ਬਿਲਕੁਲ ਜੀ। ਤੇ ਧਨੌਲੇ ਮੇਲੇ ਤੇ ਇਹਦਾ ਕੀ ਪੋਜੀਸ਼ਨ ਰਹੀ ਸੀ?
ਇਹ ਉੱਥੇ ਨਾ ਵੀਰੇ 100-200 ਗ੍ਰਾਮ ਦਾ ਫਰਕ ਹੀ ਦਦੀਆਂ।
ਹਾਂਜੀ।
ਥੋੜਾ ਜਿਹਾ ਨਾ ਇਹਨੂੰ ਉਹ ਟਾਈਮ ਤੇ ਬੁਖਾਰ ਹੋ ਗਿਆ ਸੀ।
ਹਾਂਜੀ।
ਤੇ ਨਹੀਂ ਤੇ ਬਹੁਤ ਜ਼ਿਆਦਾ ਗਾੜੀ ਲੀਡ ਤੇ ਚਲੀ ਜਾਂਦੀ, ਫਿਰ 100-200 ਗ੍ਰਾਮ ਤੇ ਮਤਲਬ ਦੂਜੇ ਨੰਬਰ ਤੇ ਆਈ।
ਕੋਟੜੇ ਮੇਲੇ ਦੇ ਵਿੱਚ ਵੀ ਇਹ ਆਈ ਸੀ ਨਾ ਜੀ?
ਦੂਜੇ ਨੰਬਰ ਤੇ ਆਈ ਦਦੀਆਂ।
ਉਹ ਇਹਦਾ ਹੁਣ ਇੱਥੇ ਥੋੜਾ ਜਿਹਾ ਜਿਵੇਂ ਘਰੇ ਸੀ ਇਹ, ਉਰੇ ਆ ਕੇ ਦੁੱਧ ਦਾ ਲੈਵਲ ਦਾ ਫਰਕ ਪਿਆ ਹੈਗਾ?
ਇਹ ਭਾਈ ਦੂਜਾ ਦਾ ਮਤਲਬ ਵੀ ਘਰ ਇਹਦੇ ਕੋ 9.5 ਕਿਲੋ ਮਤਲਬ ਵੀ ਕੰਡੇ ਨਾਲ ਡੇਲੀ ਮਿਲਦੇ ਆ।
ਹਾਂਜੀ।
ਇੱਥੇ ਥੋੜਾ ਜਿਹਾ ਆਣ ਕੇ ਸਾਡੇ ਕੋਲ ਘਟੀ ਆ ਜਿਹੜੀ ਗੱਲ।
ਘਟੀ ਹੈ, ਸਟ੍ਰੈਸ ਦਾ ਫਰਕ ਆ ਨਾ ਜੀ, ਮੌਸਮ ਦਾ ਵੀ ਥੋੜਾ ਜਿਹਾ ਪੈ ਜਾਂਦਾ।
ਹਾਂਜੀ ਜੀ, ਬਾਕੀ ਇਹਨਾਂ ਵੀ ਥੋੜਾ ਜਿਹਾ ਸਫ਼ਰ ਵੀ 350-400 ਕਿਲੋਮੀਟਰ।
ਕਾਫੀ ਲੰਬਾ ਸਫ਼ਰ
ਸਫ਼ਰ ਬਣਦਾ, ਸਫ਼ਰ ਤੋਂ ਵੀ ਥੋੜਾ ਪਸ਼ੂ ਮੰਨ ਜਾਂਦਾ ਤੇ ਇੱਕ ਪਾਣੀ ਦਾ ਵੀ ਥੋੜਾ ਸੈਟਿੰਗ ਹੋ ਜਾਂਦੀ ਜਿਹੜੀ ਗੱਲ।
ਹਾਂਜੀ, ਹੁਣ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ 1 ਮਹੀਨਾ 10 ਦਿਨ ਹੋ ਗਏ ਵੱਡੇ ਵੀਰੇ।
ਬਸ ਪੀਕ ਲੈਵਲ ਫੜ ਲਿਆ ਮੰਨ ਕੇ ਚਲੋ ਹੁਣ।
ਹਾਂ, ਤੇ ਅੱਜ ਹੀ ਇਹਨੇ ਮਤਲਬ ਵੀ ਸਵੇਰੇ ਆਪਾਂ ਖਾਲੀ ਕੀਤੀ ਦਦੀ ਮੈਂ ਦਦੀਆਂ, ਸਵੇਰੇ ਪੂਰਾ 9 ਕਿਲੋ ਦੁੱਧ ਹੋਇਆ ਦਦੀਆਂ।
ਘਰੇ ਜਾ ਕੇ ਇਹਨੇ ਹੋਰ ਵੀ ਵਧਣਾ ਹੈ। ਠੀਕ ਹੈ ਜੀ।
ਹਾਂਜੀ, ਹਾਂਜੀ।
ਸੋ ਦੋਸਤੋ, ਇਹ ਵੀਰਾਂ ਨੇ ਬਹੁਤ ਹੀ ਸਟਰਗਲ ਕੀਤਾ, ਹਰ ਇੱਕ ਮੇਲੇ ਦੇ ਵਿੱਚ ਆਪਾਂ ਦੇਖਦੇ ਹਾਂ। ਬਹੁਤ ਬਹੁਤ ਵਧਾਈ, ਪ੍ਰਮਾਤਮਾ ਤੁਹਾਨੂੰ ਹੋਰ ਤਰੱਕੀ ਬਖਸ਼ੇ ਜੀ। ਬਹੁਤ ਧੰਨਵਾਦ।
ਠੀਕ ਹੈ।